PUNJAB LIVE eighty eight channel ਤੇ ਤੁਹਾਡਾ ਸਵਾਗਤ ਹੈ। ਇਸ ਵੇਲੇ ਦੀ ਅਹਿਮ ਖਬਰ, ਮੀਟਰ ਇੰਸਪੈਕਟਰ ਨਿਰਮਲ ਸਿੰਘ ਮਾਨ ਨੂੰ ਸੇਵਾ ਮੁਕਤ ਹੋਣ ਉਪਰੰਤ ਸ਼ਾਨਦਾਰ ਵਿਦਾਇਗੀ ਪਾਰਟੀ ਦਿੱਤੀ। ਪਾਵਰਕਾਮ ਵਿਭਾਗ ਵਿੱਚ ਅਠੱਤੀ ਸਾਲ ਲਗਨ, ਮਿਹਨਤ ਅਤੇ ਇਮਾਨਦਾਰੀ ਨਾਲ ਡਿਊਟੀ ਕਰਨ ਉਪਰੰਤ ਡਿਵੀਜ਼ਨ ਦਫ਼ਤਰ ਧਾਰੀਵਾਲ ਤੋਂ ਸੇਵਾ ਮੁਕਤ ਹੋਏ ਮੀਟਰ ਇੰਸਪੈਕਟਰ ਨਿਰਮਲ ਸਿੰਘ ਮਾਨ ਨੂੰ ਧਾਰੀਵਾਲ ਵਿਖੇ ਇੱਕ ਨਿੱਜੀ ਪੈਲਸ ਵਿਖੇ ਸ਼ਾਨਦਾਰ ਵਿਦਾਇਗੀ ਪਾਰਟੀ ਦਿੰਦੇ ਹੋਏ ਬੇਸ਼ੁਮਾਰ ਕੀਮਤੀ ਗਿਫਟ ਦਿੱਤੇ ਗਏ। ਵਿਦਾਇਗੀ ਪਾਰਟੀ ਦੌਰਾਨ ਉਚੇਚੇ ਤੌਰ ਤੇ ਪਹੁੰਚੇ ਐਕਸੀਅਨ ਧਾਰੀਵਾਲ ਇੰਜੀਨੀਅਰ ਹਰਮਨਦੀਪ ਸਿੰਘ ਗਿੱਲ, ਐਕਸੀਅਨ ਲਖਵੀਰ ਸਿੰਘ ਸੈਣੀ ਮੁਕੇਰੀਆਂ, ਐਸਡੀਓ ਧਾਰੀਵਾਲ ਸਤਨਾਮ ਸਿੰਘ, ਐਸਡੀਓ ਗੁਰਚਰਨ ਸਿੰਘ ਨੇ ਕਿਹਾ ਕਿ ਮੀਟਰ ਇੰਸਪੈਕਟਰ ਨਿਰਮਲ ਸਿੰਘ ਮਾਨ ਨੇ ਆਪਣੀ ਡਿਊਟੀ ਪੂਰੀ ਇਮਾਨਦਾਰੀ ਨਾਲ ਨਿਭਾਈ ਅਤੇ ਵਿਭਾਗ ਦੇ ਉੱਚ ਅਧਿਕਾਰੀਆਂ ਵੱਲੋਂ ਜੋ ਵੀ ਜ਼ਿੰਮੇਵਾਰੀ ਸੌਂਪੀ ਗਈ, ਉਸ ਨੂੰ ਕਦੇ ਵੀ ਕੁਤਾਹੀ ਨਹੀਂ ਕੀਤੀ। ਇਸ ਮੌਕੇ ਤੇ ਸੇਵਾ ਮੁਕਤ ਹੋਏ ਮੀਟਰ ਇੰਸਪੈਕਟਰ ਨਿਰਮਲ ਸਿੰਘ ਦੇ ਪਿਤਾ ਸਰਦਾਰ ਦਲਬੀਰ ਸਿੰਘ ਅਤੇ ਮਾਤਾ
ਸਰਦਾਰਨੀ ਸੁਵਿੰਦਰ ਕੌਰ ਨੂੰ
ਵਿਭਾਗ ਦੇ ਉੱਚ ਅਧਿਕਾਰੀਆਂ ਵੱਲੋਂ ਸਰੋਪਾਉ ਪਾ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਪੰਜਾਬ ਰਾਜ ਬਿਜਲੀ ਬੋਰਡ ਕਰਮਚਾਰੀ ਦਲ ਦੇ ਸੂਬਾ ਪ੍ਰਧਾਨ ਰਵੇਲ ਸਿੰਘ ਸਹਾਇਪੁਰ, ਸੂਬਾ ਸਕੱਤਰ ਸੁਖਵਿੰਦਰ ਸਿੰਘ ਗਿੱਲ ਸਮੇਤ ਹੋਰ ਬੁਲਾਰਿਆਂ ਨੇ ਕਿਹਾ ਕਿ ਮੀਟਰ ਇੰਸਪੈਕਟਰ ਨਿਰਮਲ ਸਿੰਘ ਮਾਨ ਵੱਲੋਂ ਆਪਣੀ ਡਿਊਟੀ ਬਾਖੂਬੀ ਨਿਭਾਉਣ ਸਮੇਤ ਜਥੇਬੰਦੀ ਵਿੱਚ ਵੀ ਅਹਿਮ ਜ਼ਿੰਮੇਵਾਰੀ ਨਿਭਾਉਂਦੇ ਹੋਏ ਸਾਥੀ ਮੁਲਾਜ਼ਮਾਂ ਦੀਆਂ ਮੁਸ਼ਕਲਾਂ ਨੂੰ ਸੁਚੱਜੇ ਢੰਗ ਨਾਲ ਹੱਲ ਕਰਵਾਉਣ ਤੇ ਕਦੇ ਵੀ ਪਿੱਛੇ ਨਹੀਂ ਹਟੇ।
ਅਤੇ ਵਾਹਿਗੁਰੂ ਅੱਗੇ ਅਰਦਾਸ ਕੀਤੀ ਕਿ ਭਵਿੱਖ ਵਿੱਚ ਵੀ ਉਹ ਸਰੀਰਕ ਤੌਰ ਤੇ ਤੰਦਰੁਸਤ ਰਹਿ ਕੇ ਸਮਾਜ ਦੀ ਸੇਵਾ ਕਰਦੇ ਰਹਿਣ। ਇਸ ਮੌਕੇ ਤੇ ਦਲਬੀਰ ਸਿੰਘ ਉਸਾਨ, ਦਰਬਾਰਾ ਸਿੰਘ ਛੀਨਾ, ਸੁਖਦੇਵ ਸਿੰਘ ਰਿਆੜ, ਮੀਟਰ ਇੰਸਪੈਕਟਰ ਬੁਰੇਸ ਸੈਣੀ ਮੁਕੇਰੀਆਂ, ਮੈਡਮ ਈਰਾ ਦੇਵੀ, ਮੀਟਰ ਇੰਸਪੈਕਟਰ ਗੁਰਬਖਸ਼ ਸਿੰਘ, ਗੁਰਜੀਤ ਸਿੰਘ ਲੋਹਲ, ਤਰਲੋਕ ਸਿੰਘ ਖੁੱਡੀ, ਹਰਪਾਲ ਸਿੰਘ ਅਠਵਾਲ, ਜਸਵਿੰਦਰ ਸਿੰਘ ਗਿੱਲ, ਮਨਜਿੰਦਰ ਸਿੰਘ meter inspector, Pawan Kumar meter inspector, Nirmal Singh S D O, Nirmal Singh N R I, Davinder Singh Waraich, Dalwinder Singh, Bhai Rajinder Singh Raniya, H D M Jaswinder Singh ਅਤੇ ਸੇਵਾ ਮੁਕਤ ਇੰਸਪੈਕਟਰ ਨਿਰਮਲ ਸਿੰਘ ਦੇ ਪਰਿਵਾਰਕ ਮੈਂਬਰ ਸਰਦਾਰ ਭੁਪਿੰਦਰ ਸਿੰਘ, ਸਰਦਾਰ ਨਿਸ਼ਾਨ ਸਿੰਘ, ਸੁਪੁੱਤਰ ਜਤਿੰਦਰ ਸਿੰਘ, ਸੁਪੁੱਤਰ ਜਗਮੀਤ ਸਿੰਘ, ਸੁਖਵਿੰਦਰ ਸਿੰਘ ਮੱਲੀ, ਦਲਬੀਰ ਸਿੰਘ ਭਿੱਟੇਵਿੰਡ ਤੋਂ ਇਲਾਵਾ ਵੱਡੀ ਗਿਣਤੀ 'ਚ ਰਿਸ਼ਤੇਦਾਰ ਅਤੇ ਮੁਲਾਜ਼ਮ ਸਾਥੀ ਹਾਜ਼ਰ ਸਨ। ਵੀਡੀਓ ਚੰਗੀ ਲੱਗੇ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਮੰਡਲ ਧਾਰੀਵਾਲ ਦੇ ਜਿਹੜੇ ਵੱਖਰੇ ਵੱਖਰੇ ਕਰਮਚਾਰੀ ਇੱਥੇ ਮੌਜੂਦ ਨੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਨਿਰਮਲ ਸਿੰਘ ਮੀਟਰ ਇੰਸਪੈਕਟਰ ਜੀ ਨੂੰ ਬਤੌਰ ਇਹਨੂੰ ਆਪਾਂ ਆਪਣੇ ਦਫ਼ਤਰ ਵਿੱਚੋਂ ਮੀਟਰ ਇੰਸਪੈਕਟਰ ਦੀ ਅਸਾਮੀ ਤੋਂ ਆਪਾਂ ਵਿਦਾਇਗੀ ਦੇਣ ਲਈ ਇਕੱਤਰ ਹੋਏ ਆ। ਇਹਨਾਂ ਬਾਰੇ ਮੈਂ ਥੋੜ੍ਹਾ ਤੁਹਾਨੂੰ ਦੱਸਣਾ ਚਾਹਾਂਗਾ ਕਿ ਅੱਜ ਤੋਂ ਲਗਭਗ ਸਾਲ ਤੋਂ ਪਹਿਲਾਂ ਸਾਡੇ ਦਫ਼ਤਰ ਵਿੱਚ ਇਹਨਾਂ ਵੱਲੋਂ ਜੁਆਇਨ ਕੀਤਾ ਗਿਆ ਸੀਗਾ। ਉਸ ਤੋਂ ਪਹਿਲਾਂ ਸਾਡੇ ਕੋਲ ਦੋ ਮੀਟਰ ਇੰਸਪੈਕਟਰ ਸੀਗੇ, ਧਿਆਨ ਸਿੰਘ ਤੇ ਨਾਲ ਸ਼ੋਕੀ। ਉਹਨਾਂ ਨੂੰ ਜਦੋਂ ਰਿਟਾਇਰਮੈਂਟ ਉਹਨਾਂ ਦੀ ਕੀਤੀ ਗਈ ਸੀ, ਮੈਨੂੰ ਲੱਗਿਆ ਸੀਗਾ ਕਿ ਇਹਨਾਂ ਦੇ ਨਾਲ ਹੀ ਜਿਹੜਾ ਵਾ ਇਹ ਪੋਸਟ ਸਾਡੇ ਦਫ਼ਤਰ ਤੋਂ ਹਮੇਸ਼ਾ ਲਈ ਖਤਮ ਹੋ ਗਈ ਹੈ, ਕਿਉਂਕਿ ਨਵੀਂ ਭਰਤੀ ਹੁਣ ਮੀਟਰ ਰੀਡਰ ਦੀ ਵੀ ਕਰਨੀ ਬੰਦ ਕਰ ਦਿੱਤੀ ਹੈ ਤੇ ਉਹ ਤਰੱਕੀ ਦਾ ਸ਼ੌਕ ਪਾਉਂਦੇ ਪਾਉਂਦੇ ਮੀਟਰ ਇੰਸਪੈਕਟਰ ਜਿਹੜਾ ਬੰਦਾ ਕਿਸੇ ਦੇ ਵੀ ਹੁਣ ਅੱਗੇ ਕਰਮਾਂ ਵਿੱਚ ਨਸੀਬ ਨਹੀਂ ਹੋਏਗਾ। ਤੇ ਬੜੀ ਵੈਸੇ ਦੁਖਦਾਈ ਗੱਲ ਆ ਕਿ ਰੋਜ਼ ਮੁਲਾਜ਼ਮ ਕੋਈ ਨਾ ਕੋਈ ਸਾਡੇ ਦਫ਼ਤਰੋਂ ਰਿਟਾਇਰ ਹੋ ਰਿਹਾ, ਨਾਲ ਨਾਲ ਉਹ ਪੋਸਟ ਹਮੇਸ਼ਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਬਹੁਤ ਖੁਸ਼ੀ ਮਹਿਸੂਸ ਕਰਦੇ ਹਾਂ ਕਿ ਸਾਡੇ ਛੋਟੇ ਭਰਾ ਸਰਦਾਰ ਨਿਰਮਲ ਸਿੰਘ, ਜੋ ਬਤੌਰ ਮੀਟਰ ਇੰਸਪੈਕਟਰ ਅੱਜ ਮਹਿਕਮਾ ਪਾਵਰਕਾਮ ਤੋਂ ਅਠਵੰਜਾ ਸਾਲ ਦੀ ਉਮਰ ਪੂਰੀ ਕਰਕੇ ਰਿਟਾਇਰ ਹੋਏ ਨੇ। ਅਸੀਂ ਸਾਰੇ ਜਿੱਥੇ ਸਮੁੱਚਾ ਕਰਮਚਾਰੀ ਦਲ ਉਹਨਾਂ ਦੀ ਵਿਦਾਇਗੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਆ, ਉੱਥੇ ਸਮੁੱਚਾ ਮਹਿਕਮਾ, ਉਹਨਾਂ ਦੇ ਰਿਸ਼ਤੇਦਾਰ, ਸਾਕ ਸਨੇਹੀ ਸੱਜਣ ਇਸ ਪਾਰਟੀ ਦੇ ਵਿੱਚ ਸ਼ਾਮਲ ਹੋ ਕੇ ਉਹਨਾਂ ਦੀ ਖੁਸ਼ੀਆਂ ਦੇ ਵਿੱਚ ਸਾਰਿਆਂ ਨੇ ਸ਼ਮੂਲੀਅਤ ਕੀਤੀ ਹੈ। ਨਿਰਮਲ ਸਿੰਘ ਨੇ ਆਪਣੀ ਨੌਕਰੀ ਦੇ ਦੌਰਾਨ ਬੜਾ ਵਧੀਆ ਕੰਮ ਕੀਤਾ ਮਹਿਕਮੇ ਦਾ, ਭਾਵੇਂ ਕਿ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਇਹ ਪੋਸਟਾਂ ਜਿਹੜੀਆਂ ਉਹ ਮਹਿਕਮੇ 'ਚ ਨਹੀਂ ਮਿਲਣੀਆਂ, ਕਿਉਂਕਿ ਨਵੀਂ ਮੀਟਰ ਰੀਡਰ ਦੀ ਭਰਤੀ ਬੰਦ ਹੋ ਗਈ ਆ। ਜਦੋਂ ਮੀਟਰ ਰੀਡਰ ਦੀ ਭਰਤੀ ਨਹੀਂ, ਫਿਰ ਮੀਟਰ ਇੰਸਪੈਕਟਰ ਕਿੱਥੋਂ ਬਣਨਾ? ਇਸ ਕਰਕੇ ਮੈਂ ਕਹਿੰਦਾ ਉਹ ਖੁਸ਼ਕਿਸਮਤ ਨੇ ਕਿ ਜਿਨ੍ਹਾਂ ਨੇ ਇਸ ਨੌਕਰੀ ਦਾ ਆਨੰਦ ਮਾਣਿਆ ਔਰ ਸਹੀ ਸਲਾਮਤ ਸਿਹਤ ਵਧੀਆ ਲੈ ਕੇ ਆਪਣੇ ਪਰਿਵਾਰ, ਆਪਣੇ ਬੱਚਿਆਂ 'ਚ ਜਾ ਰਹੇ ਨੇ ਔਰ ਪੈਨਸ਼ਨ ਲੈ ਕੇ ਜਾ ਰਹੇ ਨੇ। ਮੈਂ ਸਟੇਜ ਤੋਂ ਬੋਲਦਿਆਂ ਵੀ ਇਹ ਗੱਲ ਕੀਤੀ ਸੀ ਕਿ ਆਉਣ ਵਾਲੇ ਸਮੇਂ 'ਚ ਜਿਹੜੇ ਸਾਡੀ ਨਵੀਂ ਭਰਤੀ ਆ, ਜਿਹੜੀ ਦੋ ਹਜ਼ਾਰ ਚਾਰ ਤੋਂ ਬਾਅਦ ਹੋਈ ਆ, ਉਹਦੇ ਵਿੱਚ ਕਿਸੇ ਨੂੰ ਵੀ ਪੈਨਸ਼ਨ ਦਾ ਲਾਭ ਜਿਹੜਾ ਉਹ ਸਰਕਾਰਾਂ ਵੱਲੋਂ ਨਹੀਂ ਦਿੱਤਾ ਜਾ ਰਿਹਾ, ਬੰਦ ਕਰ ਦਿੱਤਾ ਗਿਆ। ਔਰ ਅੱਜ ਅਸੀਂ ਤੁਹਾਡੇ ਜ਼ਰੀਏ ਇਹ ਮੰਗ ਵੀ ਕਰਾਂਗੇ ਕਿ ਜਿਹੜੀ ਦੋ ਹਜ਼ਾਰ ਚਾਰ ਤੋਂ ਬਾਅਦ ਦੀ ਭਰਤੀ ਆ, ਉਹਨਾਂ ਨੂੰ ਵੀ ਪੁਰਾਣੀ ਪੈਨਸ਼ਨ ਜਿਹੜੀ ਆ, ਜਿੱਦਾਂ ਹੁਣ ਦੇ ਮੁਲਾਜ਼ਮ ਰਿਟਾਇਰ ਹੋਏ, ਇਹਦਾ ਵਾਂਗ ਮਿਲੇ, ਤਾਂ ਕਿ ਉਹ ਵੀ ਆਪਣੀ ਰਹਿੰਦੀ ਜ਼ਿੰਦਗੀ ਤੱਕ ਬਿਨਾਂ ਕਿਸੇ ਇਨਸਿਕਿਉਰਿਟੀ ਦੇ ਆਪਣੀ ਜਿਹੜੀ ਜ਼ਿੰਦਗੀ ਆ ਉਹਨੂੰ ਬਤੀਤ ਕਰ ਸਕਣ। ਅਸੀਂ ਬਹੁਤ ਬਹੁਤ ਵਧਾਈ ਦਿੰਦੇ ਆ ਨਿਰਮਲ ਸਿੰਘ ਨੂੰ, ਉਹਨਾਂ ਦੇ ਸਮੁੱਚੇ ਪਰਿਵਾਰ ਨੂੰ ਅੱਜ ਦੀ ਵਿਦਾਇਗੀ ਪਾਰਟੀ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਮਹਿਕਮਾ ਬਿਜਲੀ ਬੋਰਡ ਦੇ ਵਿੱਚ ਲਗਭਗ ਸੈਂਤੀ ਸਾਲ ਸੇਵਾ ਕੀਤੀ ਆ ਤੇ ਔਰ ਮੈਂ ਕੋਸ਼ਿਸ਼ ਕੀਤੀ ਹੈ ਕਿ ਮੈਂ ਡਿਊਟੀ ਜਿਹੜੀ ਮੈਂ ਇਮਾਨਦਾਰੀ ਨਾਲ ਹੀ ਕਰਾਂ, ਪਰ ਮੈਂ ਕੋਸ਼ਿਸ਼ ਕੀਤੀ ਹੈ, ਕੀਤੀ ਵੀ ਆ, ਡਿਊਟੀ ਨੇ ਇਮਾਨਦਾਰੀ ਨਾਲ ਹੀ ਕੀ- ਨਿਭਾਈ ਆ। ਤੇ ਅੱਜ ਇਸ ਮੇਰੀ ਵਿਦਾਇਗੀ ਪਾਰਟੀ ਦੇ ਵਿੱਚ ਜਿੰਨੇ ਵੀ ਮੇਰੇ ਅਫਸਰ ਸਾਹਿਬਾਨ, ਮਾਨਯੋਗ ਐਕਸਐਨ ਸਾਹਿਬ ਸਾਡੇ ਗਿੱਲ ਸਾਹਿਬ ਜੀ ਡਿਵੀਜ਼ਨ ਧਾਰੀਵਾਲ ਤੋਂ ਤੇ ਔਰ ਉਚੇਚੇ ਤੌਰ ਤੇ ਪਹੁੰਚੇ ਐਕਸਐਨ ਸਰਦਾਰ ਲਖਵੀਰ ਸਿੰਘ ਜੀ ਸੈਣੀ ਮੁਕੇਰੀਆਂ ਤੋਂ ਪਹੁੰਚੇ ਨੇ, ਕਿਉਂਕਿ ਉਹਨਾਂ ਦਾ ਮੇਰਾ ਨਿੱਜੀ ਪਿਆਰ ਆ, ਤੇ ਮੇਰੇ ਸਾਥੀ ਇਹ ਸਾਡੇ ਬਹੁਤ ਹੀ ਪੰਜਾਬ ਦੇ ਪ੍ਰਧਾਨ ਸਰਦਾਰ ਰਵੀਰ ਸਿੰਘ ਸਹਾਇਪੁਰ, ਉਹਨਾਂ ਦੀ ਸਮੁੱਚੀ ਟੀਮ ਔਰ ਮੇਰੇ ਜਿੰਨੇ ਵੀ ਇੱਥੇ ਰਿਸ਼ਤੇਦਾਰ, ਮੁਲਾਜ਼ਮ ਔਰ ਮੇਰੇ ਪਿੰਡ ਦੇ ਜਿੰਨੇ ਵੀ ਮੇਰਾ ਸਾਥੀ, ਜਿਨ੍ਹਾਂ ਨਾਲ ਮੇਰਾ ਪਿਆਰ ਵਾ, ਮੇਰੇ ਬਹੁਤ ਜਿੰਨੇ ਵੀ ਸਾਰੇ ਇੱਥੇ ਮੇਰੇ ਪਿਆਰ ਦੀ ਖਾਤਰ ਪਹੁੰਚੇ ਆ, ਮੇਰੇ ਕੋਲ ਸ਼ਬਦ ਨਹੀਂ ਕਿ ਮੈਂ ਉਹਨਾਂ ਦਾ ਉਹਨਾਂ ਦਾ ਕਿੰਨਾ ਕਿਵੇਂ ਧੰਨਵਾਦ ਕਰਾਂ। ਉਹਨਾਂ ਦਾ ਮੈਂ ਅੱਜ ਇੱਥੇ ਆਉਣ ਤੇ ਜੀ ਆਇਆਂ ਕਹਿੰਦਾ ਸਾਰਿਆਂ ਦਾ ਔਰ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਮੇਰੇ ਵੱਲੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣੇ ਸਾਥੀਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਮੈਂ ਆਪਣੇ ਸਾਥੀਆਂ ਨੂੰ ਇਹ ਸੰਦੇਸ਼ ਦੇਣਾ ਚਾਹਾਂਗਾ ਕਿ ਆਪਣੀ ਜਿਹੜੀ ਡਿਊਟੀ ਆ ਪ੍ਰਤੀ ਇਮਾਨਦਾਰੀ ਨਾਲ ਡਿਊਟੀ ਕੀਤੀ ਜਾਵੇ, ਕਿਉਂਕਿ ਮਹਿਕਮਾ ਜਿਹੜਾ ਵਾ ਸਾਨੂੰ ਬਹੁਤ ਕੁਝ ਅਹ, ਵਧੀਆ ਤਨਖਾਹਾਂ ਦਿੰਦਾ ਵਾ ਤੇ ਕਿਸੇ ਕਿਸਮ ਦੀ ਕੋਈ ਕਸਰ ਨਹੀਂ ਛੱਡਦਾ, ਤੇ ਸਾਨੂੰ ਵੀ ਬਿਲਕੁਲ ਡਿਊਟੀ ਜਿਹੜੀ ਆ ਇਮ- ਪ੍ਰਤੀ ਇਮਾਨਦਾਰ ਹੋਣਾ ਚਾਹੀਦਾ ਜੀ। ਇਹੋ ਮੈਂ ਕਹਿਣਾ ਚਾਹਾਂਗਾ ਸਾਥੀਆਂ ਨੂੰ।